ਜੀ ਆਪਾਂ ਬਣਾਵਾਂਗੇ ਗੁੜ ਵਾਲੇ ਮਿੱਠੇ ਚੌਲ। ਚੌਲ ਆਪਾਂ ਨੇ ਧੋ ਕੇ ਤੇ ਇਹਨਾਂ ਦਾ ਪਾਣੀ ਨਿਚੋੜਤਾ ਤੇ ਚਾਸਨੀ ਵੀ ਆਪਣੀ ਤਿਆਰ ਹੈ ਤੇ ਘਿਓ ਆਪਾਂ ਨੇ ਪਾ ਲਿਆ। ਤੁਸੀਂ ਸੌਂਫ ਪਾਉਣੀ ਤਾਂ ਪਾ ਸਕਦੇ ਆ, ਨਹੀਂ ਪਾਉਣੀ ਤਾਂ ਤੁਸੀਂ ਨਾ ਪਾਇਓ। ਦੋ ਲੌਂਗ ਤੇ ਆਪਾਂ ਨੇ ਪਾਈ ਹੈ ਸੌਂਫ, ਇਹਦਾ ਲਾਵਾਂਗੇ ਆਪਾਂ ਤੜਕਾ। ਹਾਂਜੀ, ਸੌਂਫ ਨੂੰ ਆਪਾਂ ਨੇ ਤੜਕਾ ਲਾਤਾ, ਪਾਣੀ ਪਾਤਾ ਆਪਾਂ ਚਾਸਨੀ ਮਤਲਬ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਚੌਲ। ਚੌਲ ਆਪਣੇ ਧੋਤੇ ਹੋਏ ਹੈਗੇ, ਪਾਣੀ ਇਹਦੇ ਵਿੱਚ ਹੋਰ ਪਾਉਂਗੇ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਉਂਗੇ। ਹਾਂਜੀ, ਚੌਲਾਂ 'ਚ ਪਾਣੀ ਮੈਂ ਥੋੜ੍ਹਾ ਜਿਹਾ ਹੋਰ ਪਾਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ ਤੇ ਗੈਸ ਜਮ੍ਹਾਂ ਆਪਾਂ ਸਲੋ ਰੱਖਣੀ ਹੈਗੀ। ਇਹ ਆਪਣਾ ਦਸ ਕੁ ਮਿੰਟਾਂ 'ਚ ਚੌਲ ਬਣ ਜਾਣਗੇ। ਹਾਂਜੀ, ਚੌਲ ਚਾਹੇ ਨਮਕੀਨ ਬਣਾਓ ਚਾਹੇ ਮਿੱਠੇ ਬਣਾਓ, ਤੇ ਚੌਲ ਆਪਣੇ ਆ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਣੇ ਚਾਹੀਦੇ ਆ, ਚਾਹੇ ਉਹ ਚਾਸਨੀ ਵਾਲਾ ਚਾਹੇ ਸਿੰਪਲ ਪਾਣੀ ਪਾਉਂਦੇ ਆ ਜਦੋਂ ਤੁਸੀਂ, ਤੇ ਉਹਦੇ ਵਿੱਚ ਜਿਹੜੇ ਤੁਹਾਡੇ ਚੌਲ ਆ ਫਿਰ ਵਧੀਆ ਬਣਨਗੇ। ਤੇ ਲੋੜ ਮੁਤਾਬਕ ਹੀ ਪਾਉਣਾ ਪਾਣੀ ਆਪਾਂ ਨੇ, ਕਿਉਂਕਿ ਫਿਰ ਜ਼ਿਆਦਾ ਪਾਣੀ ਹੋ ਗਿਆ ਤਾਂ ਚੌਲ ਘੁਲ ਜਾਣਗੇ, ਘੱਟ ਹੋਏ ਤਾਂ ਕੱਚੇ ਰਹਿ ਜਾਣਗੇ। ਤੇ ਆਪਾਂ ਨੇ ਬਣਾਏ ਮਿੱਠੇ ਚੌਲ। ਇਹਦੇ ਵਿੱਚ ਤੁਸੀਂ ਖੋਪਾ ਵੀ ਐਡ ਕਰ ਸਕਦੇ, ਪਰ ਮੈਂ ਪਾਇਆ ਨਹੀਂ ਕਿਉਂਕਿ ਨਵੀਂ ਕੱਢ ਕੱਢ ਕੇ ਸਿੱਟ ਦਿੰਦੀ ਹੈਗੀ, ਇਸ ਕਰਕੇ ਮੈਂ ਪਾਇਆ ਨਹੀਂ ਗਾ। ਸੌਂਫ ਵੀ ਹੁਣ ਮੈਂ ਪੁੱਛ ਕੇ ਪਾਈ ਹੈਗੀ ਤੇ ਪਰ ਉਹ ਫਿਰ ਵੀ ਇਹਨੂੰ ਵੀ ਕੱਢੂਗੀ। ਸੌਂਫ ਮੈਂ ਪਾਈ ਹੈ ਵੀ ਹਾਜ਼ਮੇ ਵਾਸਤੇ, ਮਿੱਠੇ ਚੌਲ ਪਾ ਬਣਾਏ ਹੈਗੇ। ਤੇ ਚਲੋ ਜੀ, ਫਿਰ ਹੁਣ ਆਪਾਂ ਮਿੱਠੇ ਚੌਲ ਬਣਾ ਕੇ ਫਿਰ ਦਿਖਾਉਂਦੇ ਤੁਹਾਨੂੰ। ਹਾਂਜੀ, ਇਹਦੇ 'ਚ ਨਾ ਆਪਾਂ ਖੋਪੇ ਦਾ ਬੂਰਾ ਪਾ ਦਾਂਗੇ, ਕਿਉਂਕਿ ਖੋਪਾ ਤਾਂ ਕੱਢ ਦਿੰਦੇ ਨੇ ਵੀ ਤੇ ਉਹ ਖਾ ਲੂਗੀ, ਤੇ ਨਾਲ ਇਹਦੇ ਨਾਲ ਇਹਦੀ ਖੁਸ਼ਬੂ ਹੈ ਜਿਹੜੀ ਖੁਸ਼ਬੂ ਚੌਲਾਂ 'ਚ ਵਧੀਆ ਆਊਗੀ ਤੇ ਨਾਲ ਇਹਦਾ ਸਵਾਦ ਹੋਰ ਵੱਧ ਜੂਗਾ। ਇਹਨੂੰ ਆਪਾਂ ਹਿਲਾ ਦਾਂਗੇ ਚੰਗੀ ਤਰ੍ਹਾਂ। ਹਾਂਜੀ, ਆਪਾਂ ਨੇ ਚੌਲਾਂ 'ਚ ਮਲਾਈ ਪਾ ਲਈ ਥੋੜ੍ਹੀ ਜਿਹੀ, ਇਹਦੇ ਨਾਲ ਹੋਰ ਵੀ ਸਵਾਦ ਲੱਗਣਗੇ ਚਾਵਲ। ਮੌਸਮ ਠੰਡਾ ਠੰਡਾ ਹੋਇਆ ਪਿਆ ਹੈਗਾ, ਹਵਾ ਠੰਡੀ ਠੰਡੀ ਚੱਲੀ ਜਾਂਦੀ, ਬੱਦਲ ਹੋਏ ਪਏ ਪੂਰੇ, ਤੇ ਸਾਫ ਸਫਾਈ ਆਪਣੀ ਬਾਹਰੋਂ ਹੋ ਗਈ। ਤੇ ਇਹਨਾਂ 'ਚ ਵੀ ਮੀਂਹ ਦੇ ਪਾਣੀ ਨਾਲ ਜਾਨ ਜਿਹੀ ਪੈ ਗਈ ਬੂਟਿਆਂ 'ਚ, ਐਲੋਵੀਰਾ ਵੀ ਠੀਕ ਹੋ ਗਿਆ। ਤੇ ਇੰਨਾ ਬਹੁਤ ਸੋਹਣਾ ਹੋਇਆ ਪਿਆ, ਨਾਲੇ ਆਹ ਮਰੂਆ।
ਇੱਕ ਆਪਾਂ ਨੇ ਆਹ ਦੇਖੋ ਪਾਈਨਐਪਲ ਦਾ ਆਹ ਕੱਟ ਕੇ ਲਾਇਆ, ਇਹ ਚੱਲਿਆ ਪਿਆ ਹੁਣ, ਇਹ ਚੱਲ ਪਿਆ। ਇੱਕ ਹੋਰ ਲਾਇਆ ਮੈਂ। ਇੱਥੋਂ ਸਾਰੇ ਗਮਲੇ ਚੁਕਾਤੇ ਅਸੀਂ ਬੇਫਾਲਤੂ ਜੀ। ਮੈਂ ਵੀ ਜਦੋਂ ਬੂਟੇ ਲਾਉਣੇ ਹੋਏ ਉਦੋਂ ਲਾਵਾਂਗੇ। ਤੇ ਇੱਕ ਆਹ ਲੱਗਿਆ ਪਿਆ ਹੈਗਾ, ਇਹ ਵਧੀਆ ਚੱਲਿਆ ਪਿਆ, ਕਾਫੀ ਟਾਈਮ ਦਾ ਲੱਗਿਆ ਇਹ। ਚੱਲਦੇ ਹੈਗੇ ਹੁਣ ਅੰਦਰ। ਅੰਦਰ ਤਾਂ ਮੇਰੇ ਸਾਰੇ ਕੰਮ ਹਜੇ ਪਏ ਹੈਗੇ, ਕੁਛ ਨਹੀਂ ਕਰਿਆ। ਹਾਂਜੀ, ਕਣੀਆਂ ਆਉਣ ਲੱਗ ਗਈਆਂ, ਬੜਾ ਸੋਹਣਾ ਮੌਸਮ ਹੋਇਆ ਪਿਆ ਹੈਗਾ। ਤੂੰ ਫੇਰ ਆ ਗਈ ਬਾਹਰ, ਮੀਂਹ ਆ ਗਿਆ, ਚੱਲ ਅੰਦਰ ਚੱਲੀਏ। ਆ ਜਾ, ਮੀਂਹ ਆ ਗਿਆ, ਭੱਜਿਆ ਆ ਜਾ, ਆ ਇੱਧਰ ਉਰੇ।
ਆ ਜਾ ਪੁੱਤ, ਭੱਜ।
ਭੱਜ ਕੇ ਭੱਜ ਕੇ, ਮੀਂਹ ਆ ਗਿਆ, ਆ ਜਾ।
ਭੱਜ।
ਕੁੱਤਾ ਭੌਂਕੀ ਜਾਂਦਾ, ਸੁਣੀ ਜਾਂਦਾ। ਆ ਜਾ ਭੱਜਿਆ, ਫਿਰ ਨਹਾਉਣਾ ਪਊਗਾ ਜੇ ਕਣੀਆਂ ਪੈ ਗਈਆਂ। ਚੱਲ ਅੰਦਰ, ਇੱਥੇ ਬਹਿ ਕੇ ਦੇਖ ਲੈ। ਹੁਣ ਰੱਸੀ ਘੜੀਸ ਲਿਆਂਦੀ, ਕਿੱਧਰ ਜਾਣਾ? ਇਹ ਐਂ ਕਹਿੰਦੀ ਹੁਣ ਮੈਨੂੰ ਗੇੜਾ ਕਢਾ ਕੇ ਲਿਆਓ। ਗੇੜਾ ਕੱਢ ਕੇ ਆਉਣਾ ਬਾਹਰ? ਬਾਹਰ ਤਾਂ ਮੀਂਹ ਆਈ ਜਾਂਦਾ ਗਾ। ਹੈਂ, ਇੱਧਰ ਕੀ ਝਾਕਦੀ ਐ? ਹਾਂ ਲਿਆ, ਮੈਂ ਨਹੀਂ ਲੈ ਕੇ ਜਾਣਾ। ਡੈਡੀ ਨੂੰ ਕਹਿ ਦੇ ਚੰਗਾ, ਡੈਡੀ ਨੂੰ ਪਾ ਦੇ ਦੇ ਕਿ ਡੈਡੀ ਤੁਸੀਂ ਲੈ ਜਾਓ। ਚੱਕ।
ਚਲੋ ਚੱਲ ਚੱਲ ਚੱਲ।
ਲਓ ਜੀ, ਬਹੁਤ ਪੈਣ ਲੱਗ ਗਿਆ ਵਧੀਆ ਮੀਂਹ, ਵਾਹਵਾ ਸਾਰਾ ਆ ਜਾਏ ਹੁਣ ਤਾਂ। ਹੈ ਬਰੀਕ ਕਣੀ ਦਾ, ਪਰ ਵਧੀਆ ਆਈ ਜਾਂਦਾ ਮੀਂਹ। ਵਾਹਵਾ ਸਾਰਾ ਪਾ ਦੇ ਰੱਬਾ ਮੀਂਹ, ਫਿਰ ਠੰਡ ਹੋ ਜੂ ਨਾਲੇ ਵਧੀਆ। ਵਿਚਾਰੇ ਜਿਹੜੇ ਝੋਨਾ ਲਾਉਂਦੇ ਹੈਗੇ ਉਹਨਾਂ ਨੂੰ ਆਰਾਮਦਾਰੀ ਆ ਜੂਗੀ। ਨਵੀ ਵੀ ਹੋ ਗਈ ਤਿਆਰ, ਨਵੀ ਨੇ ਜਾਣਾ ਸਕੂਲ। ਬਾਹਰ ਆਈ ਜਾਂਦਾ ਮੀਂਹ। ਹੈਲੋ ਨਵੀ। ਤੇ ਨਵੀ ਦਹੀਂ ਖਾਈ ਜਾਂਦੀ ਹੈ ਤੇ ਹਜੇ ਮੈਂ ਰੋਟੀ ਬਣਾਉਣੀ ਹੈਗੀ ਤੇ ਆਟਾ ਗੁੰਨਿਆ ਪਿਆ ਹੈਗਾ। ਦੇਖੋ ਗ੍ਰੇਸੀ ਨਾ ਐਂ ਬਹਿ ਜਾਂਦੀ ਹੈ, ਮੀਂਹ ਦੇਖਦੀ ਹੈਗੀ ਫਿਰ ਵੀ ਬਾਹਰ ਮੀਂਹ ਪਈ ਜਾਂਦਾ, ਮੈਂ ਜਾਣਾ ਨਹੀਂ, ਤੇ ਐਂ ਬੈਠੀ ਦੇਖੀ ਜਾਊਗੀ ਗੇਟ ਕੋਲੇ ਜਮਾਂ ਐਂ ਬਹਿ ਕੇ। ਕੀ ਦੇਖਦਾ ਸੀ ਗ੍ਰੇਸੀ? ਮੀਂਹ ਆਈ ਜਾਂਦਾ ਬਾਹਰ, ਆਪਾਂ ਜਾਣਾ ਨਹੀਂ ਬਾਹਰ ਹਨਾ, ਮੀਂਹ ਆਉਂਦਾ ਗਾ।
ਦੇਖੋ ਮੀਂਹ ਆ ਤਾਂ ਨਦੀ ਬਣਾ ਰੱਬ ਨੇ, ਬੜਾ ਵਧੀਆ ਹੋ ਗਿਆ, ਇੰਨਾ ਮੀਂਹ ਖੁੱਲ ਕੇ ਪੈ ਗਿਆ। ਹਾਂਜੀ, ਬੜਾ ਵਧੀਆ ਲੱਗਦਾ, ਠੰਡਾ ਠੰਡਾ ਹੈ ਮੌਸਮ, ਬੜਾ ਵਧੀਆ ਹੋ ਗਿਆ। ਇੱਥੇ ਥੋੜ੍ਹੀਆਂ ਕਣੀਆਂ ਇਹਦਾ ਕਰਕੇ ਰੁਕ ਜਾਂਦੀਆਂ ਹੈਗੀਆਂ, ਆਉਂਦੀਆਂ ਤਾਂ ਹੈਗੀਆਂ ਤੇ ਥੋੜ੍ਹੀਆਂ ਬਰੀਕ ਵੀ ਲੱਗਦੀਆਂ ਹੈਗੀਆਂ। ਆਹ ਪਾਣੀ ਮੈਂ ਇਕੱਠਾ ਕਰਿਆ ਗਾ ਮੀਂਹ ਦਾ। ਤੇ ਹੁਣ ਮੈਂ ਨਹਾ ਕੇ ਆਉਂਦੀ ਹਾਂ ਕਿਉਂਕਿ ਸਕੂਲ ਵੀ ਆਂਗਣਵਾੜੀ ਜਾਣਾ ਮੈਂ। ਤੇ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ, ਨਾ ਹੀ ਹਟਾਵੇ ਰੱਬ, ਕਿਉਂਕਿ ਵਧੀਆ ਠੰਡ ਹੋ ਜੂਗੀ। ਹੁਣ ਮੈਂ ਪਹਿਲਾਂ ਨਹਾ ਕੇ ਆਉਂਗੀ, ਫਿਰ ਜਾਊਂਗੀ ਆਂਗਣਵਾੜੀ 'ਚ। ਹਾਂਜੀ, ਆ ਗਈ ਸੀਗੀ ਮੈਂ ਘਰੇ ਤੇ ਨਾਲੇ ਮੈਂ ਲੈ ਆਈ ਸੀਗੀ ਆਉਂਦੀ ਹੋਈ ਦੁੱਧ। ਗਰਮੀ ਹੋ ਗਈ। ਨਾਲੇ ਹੁਣ ਮੈਂ ਦੁੱਧ ਗਰਮ ਕਰ ਦੂੰਗੀ ਤੇ ਨਾਲੇ ਪਾਣੀ ਧਾਣੀ ਪੀਂਦੇ ਹੈਗੇ ਆਪਾਂ। ਟਾਈਮ ਦੋ ਵੱਜ ਗਏ, ਹੁਣ ਮੈਂ ਨਵੀ ਨੂੰ ਲੈਣ ਜਾਊਂਗੀ। ਕੰਮ ਆਪਣੇ ਸਾਰੇ ਹੋ ਗਏ। ਹਾਂਜੀ, ਨਵੀ ਨੂੰ ਮੈਂ ਲੈ ਆਈ ਸੀਗੀ ਤੇ ਹੁਣ ਮੈਂ ਚਾਹ ਧਰਤੀ। ਚਾਹ ਆਪਣੀ ਬਣੀ ਬਣੀ ਜਾਂਦੀ ਹੈਗੀ, ਅੱਜ ਤੁਸੀਂ ਵੀ ਪੀ ਲਓ। ਤੇ ਅੱਜ ਫੇਰ ਜਦੋਂ ਮੈਂ ਨਵੀ ਨੂੰ ਲੈਣ ਗਈ, ਸਕੂਟਰੀ ਸਟਾਰਟ ਨਾ ਹੋਵੇ ਤੇ ਮੈਂ ਦੋ ਕੁ ਮਿੰਟ ਪਹਿਲਾਂ ਹੀ ਕੱਢ ਲਈ ਸੀਗੀ ਸਕੂਟਰੀ, ਕਿਉਂਕਿ ਸੁਬਾਹ ਵੀ ਨਹੀਂ ਸਟਾਰਟ ਹੋਈ ਸੀਗੀ। ਜਦੋਂ ਮੈਂ ਬਾਹਰ ਖੜ੍ਹਾਈ ਤੇ ਮੈਂ ਕਿਹਾ ਚਲੋ ਬਾਹਰ ਕਿਸੇ ਜਵਾਕ ਨੂੰ ਕਹਿ ਦੂੰਗੀ ਵੀ ਛੁੱਟੀ ਹੋ ਜਾਂਦੀ ਹੈਗੀ ਦੋ ਵਜੇ, ਜਵਾਕ ਆਉਣ ਲੱਗ ਜਾਂਦੇ ਆ। ਤੇ ਫਿਰ ਗਿਆਨੀ ਫਿਰ ਮੈਨੂੰ ਦਿਸ ਗਿਆ, ਗਿਆਨੀ ਨੇ ਫਿਰ ਮੇਰੇ ਨਾਲ ਵੱਡਾ ਸਟੈਂਡ ਲਵਾ ਕੇ ਫਿਰ ਮੈਂ ਸਟਾਰਟ ਕੀਤੀ, ਫਿਰ ਵੀ ਨਾ ਹੋਈ, ਪਤਾ ਨਹੀਂ ਉਹਨੂੰ ਕੀ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਫਿਰ ਮੈਂ ਜਦੋਂ ਮੱਥਾ ਮਾਰੀ ਗਈ ਮਾਰੀ ਗਈ ਤੇ ਫਿਰ ਬਾਈ ਬੋਹੜ ਆ ਗਿਆ, ਅਮਨ ਦੇ ਘਰ ਵਾਲਾ। ਅਮਨ ਮੈਨੂੰ ਜਿਹੜੀ ਮੇਰੀ ਸਹੇਲੀ ਹੈ, ਬਹੁਤ ਵਧੀਆ ਸਹੇਲੀ ਹੈ ਮੇਰੀ, ਮੈਨੂੰ ਬਹੁਤ ਸਪੋਰਟ ਕਰਦੀ ਹੈਗੀ। ਕਾਂਤਾ ਦੀਦੀ ਵੀ ਮੈਨੂੰ ਬਹੁਤ ਸਪੋਰਟ ਕਰਦੇ ਆ, ਉਹ ਦੋਨੇ ਦਿਲੋਂ ਹੀ ਕਰਦੀਆਂ ਹੈਗੀਆਂ। ਫਿਰ ਉਸ ਤੋਂ ਬਾਅਦ ਬਾਈ ਬੋਹੜ ਨੇ ਸਟਾਰਟ ਕਰਕੇ ਦਿੱਤੀ ਸਕੂਟਰੀ ਤੇ ਫਿਰ ਮੈਂ ਜਾ ਕੇ ਨਵੀਂ ਨੂੰ ਲੈ ਕੇ ਆਈ। ਤੇ ਬਹੁਤ ਧੰਨਵਾਦ ਵੀਰੇ ਦਾ। ਤੇ ਚਲੋ ਜੀ, ਫਿਰ ਹੁਣ ਪਹਿਲਾਂ ਪੀ ਲਈਏ ਆਪਾਂ ਚਾਹ, ਚਾਹ ਬਣੀ ਜਾਂਦੀ ਹੈਗੀ। ਹਾਂਜੀ, ਹਜੇ ਵੀ ਲਾਈਟ ਆਈ ਨਹੀਂ ਗੀ ਤੇ ਗਰਮੀ ਵੀ ਹੋਈ ਪਈ ਆ, ਗਰਮੈਸ਼ ਹੋ ਗਈ। ਬਾਹਰ ਵੀ ਹੋਰ ਹੀ ਹਨੇਰਾ ਜਿਹਾ ਹੋਇਆ ਪਿਆ ਹੈਗਾ ਬੱਦਲਾਂ ਦਾ ਕਰਕੇ। ਦੇਖਦੀ ਹਾਂ, ਦਾਲ ਸਬਜ਼ੀ ਦਾ ਵੀ ਨਹੀਂ ਕੋਈ ਹਜੇ ਕੁਛ ਬਣਿਆ ਵੀ ਕੀ ਧਰਾਂਗੇ।
ਬਾਹਰ ਵੀ ਮੀਂਹ ਜਿਹਾ ਚੜ੍ਹਿਆ ਪਿਆ ਗਾ, ਹੋਰ ਹੀ ਹੋਇਆ ਪਿਆ ਗਾ, ਬੱਦਲਵਾਈ ਸੀ। ਅੱਜ ਮੈਂ ਕੱਪੜੇ ਧੋਤੇ ਨਹੀਂ, ਕੱਲ੍ਹ ਧੋਤੇ ਸੀ, ਉਹਨਾਂ ਦੀ ਮਾਰ ਲੂੰਗੀ ਤੈਅ। ਤੇ ਫਿਰ ਕੋਈ ਦਾਲ ਸਬਜ਼ੀ ਦਾ ਵੀ ਦੇਖਦੇ ਆਂਗੇ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਤੇ ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।